ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਆਪਣੇ ਬਲਾਕ ਸੰਮਤੀ ਦੀਆਂ ਚੋਣਾਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ, ਪਰ ਯਾਰ ਇੱਕ ਸਾਨੂੰ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ, ਅਸੀਂ ਕਈ ਥਾਵੇਂ ਜਾ ਕੇ ਦੇਖਿਆ, ਜਿਹੜੇ ਬਲਾਕ ਸੰਮਤੀ ਦੇ ਮੈਂਬਰ ਵੀ ਖੜੇ ਹੋਏ ਹੋਏ ਨੇ, ਉਹਨਾਂ ਨੂੰ ਵੀ ਬਲਾਕ ਸੰਮਤੀ ਦੇ ਮਤਲਬ ਅਧਿਕਾਰਾਂ ਬਾਰੇ, ਕੰਮਾਂ ਬਾਰੇ ਜਾਣਕਾਰੀ ਪੂਰੀ ਨਹੀਂ ਹੈਗੀ, ਤੇ ਵੋਟਰਾਂ ਨੂੰ ਜਾਂ ਆਮ ਜਨਤਾ ਨੂੰ ਕਿੱਥੇ ਹੋਵੇ। ਤੇ ਆਹ ਸਾਡੇ ਨਾਲ ਜਥੇਦਾਰ ਘੁਮੰਡ ਸਿੰਘ ਖਾਲਸਾ ਜੀ ਉਗਰਾਹਾਂ। ਤੁਹਾਨੂੰ ਪਤਾ ਕਿ ਅਸੀਂ ਹਰ ਰੋਜ਼ ਮਸਲਿਆਂ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਹਾਂ, ਪਰ ਚੋਣਾਂ ਦੇ ਉੱਤੇ ਵੀ ਸਾਡਾ ਪ੍ਰਤੀਕਿਰਿਆ ਕਰਨਾ ਜ਼ਰੂਰੀ ਆ। ਤੇ ਆਪਾਂ ਅੱਜ ਖਾਲਸਾ ਜੀ ਤੋਂ ਜਾਣਾਂਗੇ, ਇਹਨਾਂ ਦੀ ਵੀ ਜ਼ੋਨ ਉਗਰਾਹਾਂ ਦੇ ਵਿੱਚ ਨਾਲ ਮੋਜੋਵਾਲ ਪਿੰਡ ਪੈਂਦਾ ਗਾ ਤੇ ਇੱਥੋਂ ਦੇ ਦੋ ਕੈਂਡੀਡੇਟ ਵੀ ਖੜੇ ਨੇ। ਆਪਾਂ ਜਾਣਦੇ ਹਾਂ ਕਿ ਵੋਟਰ ਕਿੱਧਰ ਜਾਣ ਤੇ ਕਿਹਨੂੰ ਵੋਟ ਪਾਉਣ ਤੇ ਕਿਉਂ ਵੋਟ ਪਾਉਣ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਦਸਵੇਂ ਪਾਤਸ਼ਾਹ ਦੀ ਸਾਡੀ ਫਤਿਹ ਬਖਸ਼ੀ ਹੋਈ, ਉਹ ਸਾਰੀ ਸੰਸਾਰ ਦੇ ਲੋਕਾਂ ਨੂੰ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਮੈਂ ਵੀ ਇਹ ਚੋਣ ਲੜੀ ਹੈ ਪਹਿਲਾਂ, ਤੇ ਇਹ ਚੋਣ ਅੱਗੇ ਐਸ ਲੋਟ ਨਹੀਂ ਸੀ ਜਿਵੇਂ ਹੁਣ ਹੋਈ ਹੋਈ ਹੈ। ਜਿੰਨਾ ਹੁਣ ਇਹ ਤੇ ਜ਼ੋਰ ਲੱਗਿਆ ਹੋਇਆ ਹੈ ਪੰਚਾਇਤਾਂ ਦਾ ਤੇ ਲੋਕਾਂ ਦਾ। ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹਨੂੰ ਇਹਦਾ ਗਿਆਨ ਹੈ ਜਾਂ ਜਿਹੜਾ ਬੰਦਾ ਕੰਮ ਕਰਦਾ ਹੈ, ਉਹ ਵੋਟਾਂ ਦਾ ਹੱਕਦਾਰ ਹੁੰਦਾ ਹੈ।
ਠੀਕ ਹੈ ਜੀ।
ਜਿਹਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਚੋਣ ਕੀ ਹੈ ਜਾਂ ਇਹਦੇ ਵਿੱਚ ਕੀ ਦਾਇਰੇ ਨੇ, ਕੀ ਕੀ ਚੀਜ਼ਾਂ ਆਉਂਦੀਆਂ ਨੇ, ਕੋਈ ਸਾਡਾ ਕੰਮਕਾਰ ਨਹੀਂ ਕਰਾ ਕੇ ਦਿਖਾਇਆ ਹੋਇਆ, ਕੋਈ ਦੇਖਿਆ ਨਹੀਂ ਹੋਇਆ। ਅਸੀਂ ਪੰਚਾਇਤਾਂ 'ਚ ਵੀ ਦੇਖਿਆ ਲੋਕਾਂ ਦਾ ਕੰਮ, ਹੁਣ ਵੀ ਰੋਜ਼ ਦੇਖਦੇ ਸੀ, ਜਿਹਨੂੰ ਬਸ ਇੱਕ ਐਂ ਦੇਖ ਲੈਂਦੇ ਨੇ ਵੀ ਇਹ ਬੰਦਾ ਨਰਮ ਹੈ ਜੀ, ਇਹ ਬੋਲਦਾ ਨਹੀਂ ਜੀ, ਜਾਂ ਵਿਹਲਾ ਇਹ।
ਜਾਂ ਵਿਹਲਾ ਹੈਗਾ ਜੀ। ਹਾਂਜੀ।
ਜਿਹੜਾ ਬੰਦਾ ਮਤਲਬ ਬੋਲਦਾ ਹੀ ਨਹੀਂ ਜਾਂ ਵਿਹਲਾ ਹੈ, ਫਿਰ ਉਹ ਗੱਲ ਲੋਕਾਂ ਦੀ ਕੀ ਕਰੂਗਾ?
ਹਾਂਜੀ।
ਤੇ ਪਰ ਅਸੀਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗੇ, ਵੀ ਜਿਹੜੇ ਬੰਦੇ ਇੱਥੇ ਲੋਕਾਂ ਦਾ ਕੰਮ ਕਰਦੇ ਨੇ ਤੇ ਲੋਕਾਂ ਦਾ ਕਰਾਉਂਦੇ ਨੇ, ਅਸੀਂ ਕਹਾਂਗੇ ਵੀ ਉਹ ਵੋਟ ਦੇ ਹੱਕਦਾਰ ਨੇ ਤੇ ਪਾ ਪਰ ਜਿਹਨੂੰ ਮਰਜ਼ੀ ਦਿਓ ਤੁਸੀਂ।
ਹਾਂਜੀ, ਠੀਕ ਹੈ ਜੀ।
ਪਰ ਅਸੀਂ ਇੱਕ ਗੱਲ ਜ਼ਰੂਰ ਇੱਥੇ ਕਹਾਂਗੇ ਵੀ ਜਿਹਨੂੰ ਸਾਰੇ ਪਿੰਡ ਦਾ ਅਹੁਦਾ ਮਿਲਿਆ ਹੋਵੇ, ਸਾਰਾ ਪਿੰਡ ਬੰਦੇ ਨੂੰ ਪੂਜਦਾ ਹੋਵੇ, ਤੇ ਉਹ ਮਤਲਬ ਇੰਨੀਆਂ ਜਿਹੀਆਂ ਚੋਣਾਂ ਤੋਂ ਕੀ ਲੈਣਾ ਉਹਨੇ?
ਹਾਂਜੀ, ਠੀਕ ਹੈ ਜੀ।
ਤੇ ਦੂਜੀ ਗੱਲ, ਜਿਹੜਾ ਦੂਆ ਸਾਡਾ ਹੈ, ਉਹਨੇ ਮਤਲਬ ਦੇਖੋ ਟੋਬੇ ਦਾ ਵੀ ਕੰਮ ਕਰਾਇਆ ਤੇ ਇੱਥੇ ਘੱਟੋ ਘੱਟ ਵੀ ਮੈਨੂੰ ਲੱਗਦਾ ਵੀ ਕਈ ਕਰੋੜ ਰੁਪਈਆ ਆ ਗਿਆ ਪਿੰਡ ਨੂੰ।
ਠੀਕ ਹੈ ਜੀ।
ਤੇ ਉਹ ਬੰਦੇ ਨੇ ਘਰੋਂ ਰੁਪਈਏ ਲਾਏ ਨੇ, ਦਿਨ ਰਾਤ ਇੱਕ ਕੀਤੀ ਹੋਈ ਹੈ।
ਹਾਂਜੀ।
ਤੇ ਸਾਨੂੰ ਉਮੀਦ ਵੀ ਹੈ, ਜੇ ਚੱਲ ਸਾਡਾ ਇਹ ਬੰਦਾ ਜਿੱਤਦਾ ਵੀ ਹੈ ਦੂਆ, ਪਰ ਉਹਨੂੰ ਪੁੱਛਣਾ ਕਿਸੇ ਨੇ ਨਹੀਂ ਗਾ, ਇਹ ਇਹੀ ਜਿਹੀ ਚੋਣ ਹੈ।
ਠੀਕ ਹੈ ਜੀ।
ਤੇ ਦੂਜੀ ਗੱਲ, ਜਿਹੜਾ ਦੂਆ ਸਾਡਾ ਕੈਂਡੀਡੇਟ ਹੈ, ਜਿਹਨੇ ਪਹਿਲਾਂ ਕੰਮ ਵੀ ਕਰਾਏ ਨੇ, ਹਾਂਜੀ, ਤੇ ਉਹਨੂੰ ਗਿਆਨ ਬਿਆਨ ਵੀ ਹੈ, ਤੇ ਉਹ ਅਸੀਂ ਉਹਨੂੰ ਹਰਪਾਲ ਚੀਮੇ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਜੇ ਸਾਡੇ ਇੱਥੋਂ ਜਿੱਤਦਾ ਹੈ, ਤਾਂ ਉਹ ਚੇਅਰਮੈਨੀ ਦੇ ਲਾਇਕ ਹੈ ਕਿ ਉਹਨੂੰ 10 ਸਾਲ ਹੋ ਗਏ ਮਤਲਬ ਤੁਰੇ ਫਿਰਦੇ ਨੂੰ।
ਠੀਕ ਹੈ ਜੀ।
ਅੱਜ ਇੱਥੇ ਮੇਰੇ ਵਰਗਾ ਮਤਲਬ ਕਾਗਜ਼ ਭਰ ਕੇ ਕਹਿੰਦਾ ਮੈਂ ਵੀ ਦਾਅਵੇਦਾਰ ਹਾਂ, ਮੈਂ ਵੀ ਪਹਿਲਾਂ ਇਹ ਲੜੀ ਹੈ ਚੋਣ, ਪਈ ਹੈ ਆਪਾਂ ਨੂੰ ਮਤਲਬ ਉਦੋਂ 607 ਕੁ ਵੋਟਾਂ ਉਗਰਾਹਾਂ ਪਿੰਡ ਦੇ ਵਿੱਚੋਂ ਤੇ ਮੇਦਿਆ ਚੋਂ ਤੇ ਭੈਣੀ ਚੋਂ।
ਠੀਕ ਹੈ ਜੀ।
ਤੇ ਉਸ ਟਾਈਮ ਦੇ ਵਿੱਚ ਫਿਰ ਅਕਾਲੀ ਤੇ ਕਾਂਗਰਸੀ ਦੋਏ 12 ਵਜੇ ਤੋਂ ਬਾਅਦ ਇਕੱਠੇ ਹੋ ਗਏ ਤੇ ਵੀ ਆਹ ਨਿਹੰਗ ਜਿਹਾ ਲਿਜਾਊਗਾ ਯਾਰ, ਹੁਣ ਆਪਾਂ ਨੂੰ ਕੋਈ ਹੀਲਾ ਕਰ ਲੈਣਾ ਚਾਹੀਦਾ ਹੈ। ਉਦੋਂ ਮੁੰਡਾ ਫਿਰ ਉਹ ਸੋਨੀ ਘਲਾੜਾ ਜਿੱਤਿਆ ਆਇਆ ਸੀ।
ਠੀਕ ਹੈ ਜੀ।
ਤੇ ਪਰ ਜਦੋਂ ਵੋਟ ਦੇ ਵਿੱਚ ਬੰਦਾ ਆਉਂਦਾ ਇੱਕ ਨਾ, ਉਹ ਹੱਕ ਸੱਚ ਦੀ ਗੱਲ ਨਹੀਂ ਕਹਿ ਸਕਦਾ। ਉਹ ਝੇਪ ਮੰਨਦਾ ਬੰਦਿਆਂ ਦੀ ਵੀ ਯਾਰ ਮੈਂ ਤਾਂ ਸਵੇਰ ਤੋਂ ਫੇਰ ਵੀ ਵੋਟਾਂ ਲੈਣੀਆਂ ਨੇ।
ਹਾਂਜੀ।
ਪਰ ਜਿਹੜਾ ਵੋਟ ਰਾਜ ਹੈ, ਅਸੀਂ ਇਹਨੂੰ ਮਾੜਾ ਵੀ ਨਹੀਂ ਕਹਿੰਦੇ, ਫਿਰ ਬਦਲਾਅ ਨਹੀਂ ਹੁੰਦਾ, ਫਿਰ ਤਾਂ ਡਿਕਟੇਟਰੀ ਰਾਜ ਹੋ ਜਾਊਗਾ।
ਠੀਕ ਹੈ ਜੀ।
ਪਰ ਸੱਚ ਨਹੀਂ ਕਹਿ ਸਕਦੇ। ਇਹ ਪਤਾ ਨਹੀਂ ਲੋਕਾਂ ਨੂੰ ਕੀ ਵੜਿਆ। ਉਹ ਕਹਿੰਦਾ ਵੀ ਜਿਹੜਾ ਬੰਦਾ ਕੇਰਾਂ ਜਿੱਤ ਗਿਆ, ਉਹ ਕਹਿੰਦਾ ਸਾਰੀ ਉਮਰ ਮੈਂ ਹੀ ਰਹਾਂ, ਕਿਸੇ ਨੂੰ ਵਾਰੀ ਨਾ ਦੇਣ ਦੇਵਾਂ।
ਹਾਂਜੀ,
ਤੇ ਇਹਦੇ ਵਿੱਚ ਠੱਗੀਆਂ ਠੋਰੀਆਂ ਬਹੁਤ ਨੇ ਵੋਟਾਂ ਦੇ ਵਿੱਚ। ਸਾਡੀਆਂ ਪੰਚਾਇਤਾਂ ਜਦੋਂ ਬਣੀਆਂ ਨੇ ਤਾਂ ਸਾਡੇ ਹੱਕ ਵੀ ਉਦੋਂ ਬਹੁਤ ਲੋਕਾਂ ਨੇ ਮਾਰੇ ਨੇ। ਕਿੰਨੇ ਕੇਸ ਚੱਲ ਰਹੇ ਨੇ, ਕਿੰਨੇ ਉੱਥੇ ਰੌਲੇ ਪਏ ਨੇ, ਇਹ ਵੋਟਾਂ ਦੇ ਵਿੱਚ ਵੀ ਕਿੰਨੇ ਰੌਲੇ ਪਏ ਨੇ, ਕੋਈ ਫਾਈਲਾਂ ਲੈ ਕੇ ਭੱਜ ਰਿਹਾ ਹੈ, ਕੋਈ ਕੁਛ ਕਰ ਰਿਹਾ ਹੈ। ਪਰ ਮਿੱਤਰੋ, ਜਿੰਨਾ ਚਿਰ ਤੁਸੀਂ ਸੱਚ ਨਹੀਂ ਬੋਲਦੇ, ਇੱਥੇ ਕਦਰ ਤਾਂ ਸੱਚ ਦੀ ਹੀ ਹੋਣੀ ਹੈ ਇਹ। ਪਰ ਸੱਚ ਬੋਲਣਾ ਜ਼ਰੂਰੀ ਹੈ। ਅਸੀਂ ਦੇਖਦੇ ਹਾਂ ਪਿੰਡਾਂ ਦੇ ਪੰਚਾਇਤਾਂ ਨੂੰ, ਰੋਜ਼ ਜਾਂਦੇ ਹਾਂ, ਮੈਂਬਰਾਂ ਨਾਲ ਗੱਲਾਂ ਕਰਦੇ ਹਾਂ, ਸਰਪੰਚਾਂ ਨਾਲ ਗੱਲਾਂ ਕਰਦੇ ਹਾਂ, ਪਰ ਉੱਥੇ ਮਲਮੀ ਜੀਭ ਕਰ ਜਾਂਦੇ ਨੇ। ਇੱਕ ਮਤਲਬ ਸੱਚ ਦੀ ਗੱਲ ਨਹੀਂ ਕਰਦੇ, ਪਰ ਇੱਕ ਪੱਖ ਦੀ ਗੱਲ ਕਰਦੇ ਨੇ। ਕਈ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਸਰਪੰਚ ਸਾਹਿਬ ਆਹ ਕੰਮ ਹੈ, ਅਸੀਂ ਇੱਥੇ ਆਉਣਾ ਹੈ, ਤਾਂ ਉਹ ਕਹਿੰਦੇ ਨੇ ਬਾਬਾ ਜੀ ਸਾਡੀ ਫਲਾਣੇ ਨਾਲ ਤਾਂ ਬਣਦੀ ਨਹੀਂ। ਵੀ ਜਦੋਂ ਤੂੰ ਸਾਰੇ, ਉਹ ਤਾਂ ਸਾਰੇ ਪਿੰਡ ਦੀ ਵੋਟਾਂ ਪਾਤੀਆਂ ਤੈਨੂੰ ਜਦੋਂ ਤੂੰ ਜਿੱਤਿਆ ਤਾਂ। ਪਰ ਅੱਜ ਵੀ ਸਾਡੇ ਪਿੰਡਾਂ ਦੇ ਹਾਲਾਤ ਇਹ ਨੇ, ਤਾਂ ਪਿਛਲੇ ਵੈਰ ਹੀ ਚੱਲੀ ਜਾਂਦੇ ਨੇ। ਇਹ ਵੈਰ ਵਿਰੋਧਾਂ ਨੂੰ ਖਤਮ ਕਰਕੇ ਤਾਂ ਸਾਰੇ ਮਤਲਬ ਨਗਰਾਂ ਦੇ ਕੰਮ ਕਰੋ ਤੇ ਲੋਕ ਤੁਹਾਨੂੰ ਆਪੀ ਚੰਗਾ ਕਹਿਣਗੇ ਭਾਈ। ਇਹੀ ਗੱਲ ਇਹ ਵੋਟਾਂ ਦੀ ਹੈ। ਪਰ ਅਸੀਂ ਕਹਿੰਦੇ ਵੀ ਸਬਰ ਸੰਤੋਖ ਰੱਖੋ, ਸਬਰ ਸੰਤੋਖ। ਬੰਦਾ ਸਬਰ ਸੰਤੋਖ ਨਾਲ ਹੀ ਰੱਜਦਾ ਹੈ। ਇਹ ਵੋਟਾਂ ਵੂਟਾਂ ਨਾਲ ਕੁਝ ਨਹੀਂ ਹੈਗਾ, ਇਹ ਤਾਂ 5 ਸਾਲ ਊਂ ਹੀ ਟੱਪ ਜਾਂਦੇ ਨੇ।
ਠੀਕ ਹੈ ਜੀ।
ਇਹ ਕੁਝ ਨਹੀਂ ਹੈ। ਅਸੀਂ ਕਹਿੰਦੇ ਵੀ ਚੰਗੇ ਬੰਦਿਆਂ ਨੂੰ ਪਾਓ ਭਾਈ, ਤੇ ਜਿਹੜੇ ਬੰਦੇ ਕੁਝ ਕਰੇ ਵੀ ਆ ਕੇ ਕੁਝ,
ਠੀਕ ਹੈ ਜੀ।
ਤਾਂ ਅਸੀਂ ਹਰਪਾਲ ਚੀਮੇ ਨੂੰ ਦੁਬਾਰੇ ਫੇਰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤਾਂ ਜੇ ਬੰਦਾ ਸਾਡੇ ਇੱਥੋਂ ਇਹ ਜਿੱਤਦਾ ਹੈ, ਤਾਂ ਇਹਨੂੰ ਚੇਅਰਮੈਨੀ ਦਿੱਤੀ ਜਾਵੇ, ਤਾਂ ਸਾਡੇ ਪਿੰਡਾਂ ਦੇ ਜਾਂ ਮਤਲਬ ਸਾਡੇ ਪਿੰਡ ਦਾ ਹੋਰ ਸੁਧਾਰ ਹੋਵੇ। ਬੈਂਕ ਸਾਡੇ ਨਹੀਂ ਉਰੇ, ਸਾਡੇ ਲੋਕ ਕਿੰਨੇ ਬਦੀਨ ਹੁੰਦੇ ਨੇ। ਤੇ ਆਹ ਸਟੇਡੀਅਮ ਦਾ ਅਸੀਂ ਕਹਿੰਦੇ ਵੀ ਬਹੁਤ ਵਧੀਆ ਕੰਮ ਚਲਾਇਆ ਹੋਇਆ ਹੈ, ਪਰ ਅਸੀਂ ਇੱਕ ਹੋਰ ਵੀ ਬੇਨਤੀ ਕਰਦੇ ਹਾਂ, ਜਿੰਨਾ ਸਾਡਾ ਮਤਲਬ ਪੰਚਾਇਤੀ ਜਗ੍ਹਾ ਹੈਗੀ, ਉਹ ਸਾਰੀ ਛੁਡਾਈ ਜਾਵੇ। ਇਹ ਜ਼ਰੂਰ ਮਤਲਬ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸਰਪੰਚ ਨੂੰ ਵੀ ਜਿੰਨੀ ਪੰਚਾਇਤੀ ਜ਼ਮੀਨ ਹੈ ਭਾਈ, ਉਹ ਸਾਰੀ ਛੁਡਾਓ, ਇਹ ਸਾਡਾ ਹੱਕ ਬਣਦਾ ਹੈ। ਜੇ ਕਿਤੇ ਸਾਡੀ ਲੋੜ ਪੈਂਦੀ ਹੈ, ਸਾਨੂੰ ਵੀ ਬੁਲਾਓ, ਅਸੀਂ ਬੋਲਾਂਗੇ ਹੱਕ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।